ਵਹਿਮਾਂ ਭਰਮਾਂ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੱਢਦੇ ਨੇ। ਚੇਤਾ ਰੱਖਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਉਂਦੇ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਮਨ ਤੇ ਜੋ ਬੋਝ ਪਿਆ ਵਾ ਨਾ, ਸਾਡੇ ਮਨ ਤੇ ਜੋ ਬੋਝ ਪਿਆ ਵਹਿਮਾਂ ਭਰਮਾਂ ਦਾ, ਅੱਜ ਵੀਰਵਾਰ ਹੈ, ਮੈਂ ਕੱਪੜੇ ਨਹੀਂ ਧੋਣੇ, ਅੱਜ ਸ਼ਨੀਵਾਰ ਹੈ, ਅੱਜ ਸੋਮਵਾਰ ਹੈ, ਇਦਾਂ ਗੱਲਾਂ ਦਾ ਜਿਹੜਾ ਬੋਝ ਸਾਡੇ ਮਨ ਤੇ ਪਿਆ ਵਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਗਿਆਨ ਰੂਪੀ ਸੁਰਮਾ ਦੇ ਕੇ ਇਹ ਬੋਝ ਲਾਹ ਰਹੇ। ਪਾਉਂਦੇ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੋਝ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਦਿਮਾਗ ਨੂੰ ਰੀਸੈਟ ਕਰਦੇ ਨੇ, ਸਾਡੇ ਮਾਈਂਡ ਨੂੰ ਰੀਸੈਟ ਕਰ ਦਿੰਦੇ ਨੇ, ਹਲਕਾ ਕਰ ਦਿੰਦੇ ਨੇ। ਪਰ ਸਭ ਤੋਂ ਵੱਡਾ ਕਾਰਨ ਇਹੀ ਹੈ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੁਣਿਆ ਨਹੀਂ ਹੈ, ਸਮਝਿਆ ਨਹੀਂ ਅਸੀਂ ਗੁਰੂ ਗ੍ਰੰਥ।